ਅੱਜ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਬੇਨਤੀ ਕਰਦਾ ਜੀ। ਤੇ ਜੋ ਆਪਣਾ ਪ੍ਰੋਜੈਕਟ ਸੀ ਜੀ, ਆਪਾਂ ਵੀ ਨਾਨਕਸਰ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ ਪ੍ਰਤੀ ਬਾਬਾ ਜੋ ਆਪਾਂ ਵੀ ਸਾਰੇ ਬਚਨ, ਅਲੌਕਿਕ ਨਜ਼ਾਰੇ ਹੋਰ ਸਾਰੇ ਦੱਸ ਰਹੇ ਆ, ਉਸ ਦੇ ਨਾਲ ਹੀ ਸਿੱਖ ਕੌਮ ਦੇ ਵੀ ਜੋ ਸਿੱਖਾਂ ਤੇ ਭੀੜ ਬਣੀ ਸੀ ਜਾਂ ਕਿਸ ਤਰ੍ਹਾਂ ਸਭ ਇਹਨਾਂ ਦਿਨਾਂ 'ਚ ਵੀ ਛੋਟੇ ਸਾਹਿਬਜ਼ਾਦੇ ਵੀ ਪਹਿਲਾਂ ਚਮਕੌਰ ਦੀ ਲੜਾਈ ਵਿੱਚ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਵੀ ਗੁਰੂ ਸਾਹਿਬ ਉੱਥੋਂ ਵੀ ਆਏ ਸਰਸਾ ਨਦੀ ਤੋਂ ਕੀਤਾ। ਫਿਰ ਛੋਟੇ ਸਾਹਿਬਜ਼ਾਦੇ ਜਿਹੜੇ ਸੀ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਉੱਥੇ ਲੱਗ ਹੋਏ ਆ। ਤੇ ਵੀ ਉਹ ਸਾਰਾ ਵੀ ਬਹੁਤ ਹੀ ਜ਼ਿਆਦਾ ਵੀ ਦੁਖਦਾਇਕ ਪੈੜਾ ਸੀ, ਦੁਖਦਾਇਕ ਪੈੜਾ ਸੀ ਜੀ ਇਹ 'ਚ। ਤੇ ਵੀ ਸਾਰੇ ਪੈਰੇ ਦੇ ਵਿੱਚ ਆਪਾਂ ਦੇਖਦੇ ਹਾਂ ਤੇ ਵੀ ਸਾਰੇ ਸਿੱਖ, ਆਮ ਤੌਰ ਤੇ ਸਿੱਖ ਜਿਹੜੇ ਆ, ਖਾਸ ਕਰਕੇ ਫਤਿਹਗੜ੍ਹ ਸਾਹਿਬ ਦੇ, ਉਹ ਇਹਨਾਂ ਦਿਨਾਂ ਦੇ ਵਿੱਚ ਵੀ ਕੋਈ ਬੈੱਡ ਤੇ ਨਹੀਂ ਪੈਂਦਾ, ਸਭ ਭੁੰਜੇ ਪੈਂਦੇ ਆ। ਭੁੰਜੇ ਪੈ ਕੇ ਗੁਰੂ ਸਾਹਿਬ ਦੇ ਪ੍ਰਤੀ ਵੀ ਆਪਦਾ ਵੀ ਸ਼ਰਧਾ ਭੇਟ ਕਰਦੇ ਆ ਵੀ ਸਾਰੇ। ਤੇ ਇਹੀ ਬੇਨਤੀ ਹੈ ਜੀ ਅੱਜ ਵੀ ਆਪਾਂ ਜਿੰਨੇ ਵੀ ਆਪਾਂ ਹੈਗੇ ਆ, ਆਪਾਂ ਵੀ ਵੱਧ ਤੋਂ ਵੱਧ ਵੀ ਚੌਪਈ ਸਾਹਿਬ ਦੇ ਪਾਠ ਕਰੋ, ਹੋਰ ਵੀ ਜਿੰਨੇ ਵੀ ਹੈਗੇ ਵੀ ਗੁਰੂ ਸਾਹਿਬ ਦੇ ਪ੍ਰਤੀ, ਸਾਹਿਬਜ਼ਾਦੇ ਦੇ ਪ੍ਰਤੀ ਵੱਧ ਤੋਂ ਵੱਧ ਨਿਤਨੇਮ ਕਰੋ, ਸੁਖਮਨੀ ਸਾਹਿਬ ਕਰੋ, ਜੇ ਬਜਾ ਕੇ ਨਾ ਆਪਣਾ ਫਰਜ਼ ਬਣਦਾ ਜੀ। ਇਹਦੇ ਵਿੱਚ ਜੀ ਕਈ ਗੱਲਾਂ ਸੀਗੀਆਂ, ਕਈ ਗੱਲਾਂ ਵੀ ਦੇਖੋ ਇਹਦੇ ਵਿੱਚ ਵੀ ਆਉਂਦਾ ਜੀ ਆਪਣੇ ਤੇ ਬਾਬਾ ਮੋਤੀ ਲਾਲ ਮਹਿਰਾ ਦੀ ਵੀ ਗੱਲ ਆਊਗੀ ਤੇ ਵਿਦਵਾਨ ਟੋਡਰਮੱਲ ਦੀ ਵੀ ਗੱਲ ਆਊਗੀ, ਬੀਬੀ ਅਨੂਪ ਕੌਰ ਦੀ ਵੀ ਗੱਲ ਆਊ ਤੇ ਹਾਅ ਦਾ ਨਾਅਰਾ ਮਾਰਨ ਵਾਲੇ ਸ਼ੇਰ ਮੁਹੰਮਦ ਖਾਂ, ਜਿਹਨੂੰ ਸਿੱਖ ਹੁਣ ਤੱਕ ਵੀ ਇਹੀ ਸਮਝਦੇ ਆ ਵੀ ਉਹ ਸਿੱਖਾਂ ਦਾ ਹਮਦਰਦੀ ਸੀ, ਵੀ ਸਿੱਖਾਂ ਉਹਨੇ ਕਿਉਂ ਹਾਅ ਦਾ ਨਾਅਰਾ ਮਾਰਿਆ ਸੀ, ਕਾਰਨ ਕੀ ਸੀ ਤੇ ਉਹਨੇ ਕਿਵੇਂ ਸਿੱਖਾਂ ਦੇ ਉਲਟ ਪਹਿਲਾਂ ਉਹਦਾ ਭਰਾ ਨਾਹਰ ਖਾਂ ਗੁਰੂ ਗੋਬਿੰਦ ਸਿੰਘ ਜੀ ਨਾਲ ਲੜਿਆ ਤੇ ਉਹ ਗੁਰੂ ਗੋਬਿੰਦ ਸਿੰਘ ਕੋਲੋਂ ਕਤਲ ਹੋ ਗਿਆ ਸੀ, ਮਾਰਿਆ ਗਿਆ ਸੀ। ਫਿਰ ਉਦੋਂ ਸ਼ੇਰ ਮੁਹੰਮਦ ਖਾਂ ਜਦੋਂ ਵੀ ਬਾਬਾ ਬੰਦਾ ਸਿੰਘ ਬਹਾਦਰ ਉੱਥੇ ਆਏ ਆ, ਕਿਵੇਂ ਉਹਨਾਂ ਨਾਲ ਲੜਿਆ ਤੇ ਵੀ ਉਹ ਸਾਰੇ ਮੈਂ ਦੱਸਣ ਲੱਗੇ। ਤੇ ਸ਼ੇਰ ਮੁਹੰਮਦ ਖਾਂ ਚੱਪੜਚਿੜੀ ਲੜਾਈ ਦੇ ਵਿੱਚ ਵੀ ਬਾਬਾ ਬੰਦਾ ਸਿੰਘ ਬਹਾਦਰ ਸਿੰਘ ਕੋਲੋਂ ਵੀ ਮਾਰਿਆ ਗਿਆ ਸੀ। ਜੋ ਚੜ੍ਹ ਕੇ ਆਉਂਦਾ ਜੀ, ਫਿਰ ਉਹਦਾ ਹੁੰਦਾ ਹੀ ਹੈ ਗੱਲ। ਹਾਂਜੀ, ਇਹ ਮੈਂ ਦੱਸਦਾ ਜੀ, ਹੁਣ ਸ਼ੁਰੂ ਕਰਦੇ ਹਾਂ ਆਪਾਂ ਵੀ ਦਸੰਬਰ 1705 ਵਿੱਚ, ਹੈ ਨਾ ਜੀ, ਤੇ ਵੀ ਸਰਸਾ ਨਦੀ ਨੂੰ ਪਾਰ ਕਰਨ ਸਮੇਂ, ਸਰਸਾ ਨਦੀ ਨੂੰ ਪਾਰ ਕਰਨ ਸਮੇਂ ਬੀਬੀ ਅਨੂਪ ਕੌਰ ਜੀ ਦੀ ਉਮਰ ਸਿਰਫ 18 ਸਾਲ ਦੀ ਸੀ, 18 years old, just like a kid actually, ਉਹ ਸੀਗੀ। ਤੇ ਉਹ ਸਿੰਘਾਂ ਦੇ ਨਾਲ ਵੀ ਗੁਰੂ ਗੋਬਿੰਦ ਸਿੰਘ ਜੀ ਉਹਦੀ ਬੱਚੀ ਦੇ ਤੌਰ ਤੇ ਪਾਲਿਆ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਬੱਚੀ ਦੇ ਤੌਰ ਤੇ ਪਾਲਿਆ ਹੋਇਆ ਸੀ। ਤੇ ਉਹਨਾਂ ਤੇ ਵੀ ਸ਼ੇਰ ਮੁਹੰਮਦ ਜਦੋਂ ਪਾਰ ਕਰਨ ਲੱਗੇ ਤੇ ਉਦੋਂ ਵੀ ਸਰਸਾ ਨਦੀ ਤੋਂ ਸਿੱਖ ਵਿਛੜ ਗਏ, ਸਾਹਿਬਜ਼ਾਦੇ ਪਾਸੇ ਵਿਛੜ ਗਏ ਤੇ ਜਿਹੜੀ ਵੀ ਬੱਚੀ ਸੀਗੀ ਵੀ ਆਪਣਾ ਬੀਬੀ ਅਨੂਪ ਕੌਰ, ਇਹ ਲੜਦੀ ਸੀ, ਘੋੜੇ ਤੇ ਸੀ, ਲੜਦੀ ਸੀ ਤੇ ਇਹਦੇ ਪੱਟ ਦੇ ਵਿੱਚ ਗੋਲੀ ਲੱਗੀ ਤੇ ਬੱਚੀ ਡਿੱਗ ਪਈ। ਡਿੱਗ ਕੇ ਤੇ ਇਹ ਸ਼ੇਰ ਮੁਹੰਮਦ ਦੇ ਖਾਂ ਦਿਆਂ ਵੀ ਫੌਜਾਂ ਦੇ ਹੱਥ ਆ ਗਈ ਤੇ ਸ਼ੇਰ ਮੁਹੰਮਦ ਖਾਨ ਨੇ ਕਹਿਤਾ ਵੀ ਇਹਨੂੰ ਉੱਥੇ ਮਲੇਰਕੋਟਲੇ ਲੈ ਕੇ ਆਓ। ਹੁਣ ਇੱਥੇ ਪਹਿਲਾਂ ਆਪਾਂ ਇਹ ਜਾਣਨਾ ਚਾਹੁੰਦੇ, ਬੀਬੀ ਅਨੂਪ ਕੌਰ ਕੌਣ ਸੀਗੀ ਜੀ? ਬੀਬੀ ਅਨੂਪ ਕੌਰ ਕੌਣ ਸੀ? ਬੀਬੀ ਅਨੂਪ ਕੌਰ ਜਿਹੜੀ ਸੀਗੀ, ਉਹਦਾ ਜਨਮ 1690 ਈਸਵੀ ਨੂੰ ਪਿੰਡ ਜੱਲੋਵਾਲ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ ਸੀ। ਉਹਦੇ ਪਿਤਾ ਸੀਗੇ ਭਾਈ ਲਛਮਣ ਦਾਸ ਜੀ ਸੀ, ਜੋ ਬਾਅਦ ਚ ਲਛਮਣ ਸੋਢੀ, ਲਛਮਣ ਦਾਸ ਸੋਢੀ ਜੀ ਆਪਣਾ ਸਿੰਘ ਸਜ ਗਏ ਸੀ ਤੇ ਸਿੰਘ ਸਜ ਕੇ ਉਹਨਾਂ ਨੇ ਲਛਮਣ ਸਿੰਘ ਸੋਢੀ ਨਾਮ ਰਖਾ ਲਿਆ ਸੀ। ਤੇ ਉਸ ਮੌਕੇ ਸੋਢੀਆਂ ਦੇ ਦੋ ਗਰੁੱਪ ਸੀ ਜੀ, ਇੱਕ ਦੋ ਗਰੁੱਪ ਸੀਗੇ ਤੇ ਇੱਕ ਤਾਂ ਸੀਗਾ ਗਰੁੱਪ ਜੀ ਆਪਣਾ ਗੁਰੂ ਤੇਗ ਬਹਾਦਰ ਜੀ ਦੇ ਵੀ ਸੀਗਾ ਵੀ ਵੱਲ ਸੀਗਾ ਤੇ ਦੂਜਾ ਗਰੁੱਪ ਸੀਗਾ ਜਿਹੜਾ ਉਹ ਧੀਰਮੱਲ ਨੂੰ ਆਪਣਾ ਗੁਰੂ ਮੰਨਦਾ ਸੀ। ਇਹ ਜਿਹੜੀ ਸੀ ਬੀਬੀ ਤੇ ਇਹਦੇ ਪਿਤਾ ਜੀ ਸਾਰੇ ਇਹ ਗੁਰੂ ਸਾਹਿਬ ਦੇ ਪੱਖ ਤੇ ਸੀ। ਹਾਂਜੀ। ਬੀਬੀ ਅਨੂਪ ਕੌਰ ਦੀ ਮੈਂ ਇੱਥੇ ਇਹ ਦੱਸਣਾ ਚਾਹੁੰਦਾ ਜੀ ਵੀ ਕਿਵੇਂ ਪਹਿਲਾਂ ਵੀ ਛੋਟੇ ਸਾਹਿਬਜ਼ਾਦਿਆਂ ਦਾ ਆਪਾਂ ਨੂੰ ਪਤਾ ਸਾਰਾ ਕਿਵੇਂ ਹੋਇਆ ਜੀ, ਵੀ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਫਰਮਾਨ ਸੀ ਵਜ਼ੀਰ ਖਾਨ ਨੇ ਵੀ ਉੱਥੇ ਵੀ ਸੁਣਾਇਆ ਵੀ ਕਹਿੰਦੇ ਵੀ ਇਹਨਾਂ ਨੀਹਾਂ ਵਿੱਚ ਚਿਣ ਦਿੱਤਾ ਜਾਵੇ। ਤੇ ਫਰਮਾਇਆ ਸੀ। ਉਸ ਮੌਕੇ ਜੀ ਆਪਾਂ ਕਹਿੰਦੇ ਹਾਂ ਵੀ ਸ਼ੇਰ ਮੁਹੰਮਦ ਨੇ ਹਾਅ ਦਾ ਨਾਅਰਾ ਮਾਰਿਆ ਸੀ, ਉਹਨੂੰ ਕਿਉਂ ਮਾਰਿਆ ਸੀ ਇਹਦਾ? ਬੀਬੀ ਅਨੂਪ ਕੌਰ ਦੀ ਜਿਹੜੀ ਲੜਾਈ ਸੀ, ਬੀਬੀ ਅਨੂਪ ਕੌਰ ਦੀ ਜਿਹੜੀ ਲੜਾਈ ਸੀ, ਲੜਾਈ ਸਮੇਂ ਨਾ ਪੱਟ ਵਿੱਚ ਗੋਲੀ ਲੱਗਣ ਕਰਕੇ ਨਾ ਘੋੜੇ ਤੋਂ ਡਿੱਗ ਪਈ ਸੀ ਤੇ ਇਹ ਵੀ ਆਪਣੇ ਸ਼ੇਰ ਮੁਹੰਮਦ ਦੇ ਹੁਕਮ ਕਰਕੇ ਇਹਨੇ ਆਪਦੇ ਮਹਿਲਾਂ ਸੱਦ ਲਈ ਸੀ, ਹੈਂ। ਫਿਰ ਇਲਾਜ ਇਹਦਾ ਕਰਾਇਆ ਬੀਬੀ ਦਾ, ਇਲਾਜ ਕਰਾ ਕੇ 15 ਦਿਨ, 15 ਦਿਨ ਇਲਾਜ ਕਰਾ ਕੇ 15 ਦਿਨਾਂ ਬਾਅਦ ਬੀਬੀ ਵੀ ਬੈਕ ਟੂ ਨਾਰਮਲ ਹੋ ਗਈ। ਓਨਾ ਚਿਰ ਸ਼ੇਰ ਮੁਹੰਮਦ ਖਾਨ ਨੇ ਆਪਦੇ ਮਹਿਲਾਂ ਦੇ ਵਿੱਚ ਰੱਖੀ ਬੀਬੀ ਅਨੂਪ ਕੌਰ, ਅਨੂਪ ਕੌਰ ਮਹਿਲਾਂ ਵਿੱਚ ਰੱਖੀ। ਤੇ ਉਹਦੇ ਵਿੱਚ ਵੀ ਜਿਹੜੀ ਬੀਬੀ ਅਨੂਪ ਕੌਰ ਸੀ, ਇਹਦਾ ਛੋਟੇ ਸਾਹਿਬਜ਼ਾਦਿਆਂ ਨਾਲ ਬਹੁਤ ਪਿਆਰ ਸੀ, ਬੱਚੀ ਸੀ। ਇਹਦਾ ਛੋਟੇ ਸਾਹਿਬਜ਼ਾਦਿਆਂ ਨਾਲ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਨਾਲ ਬਹੁਤ ਪਿਆਰ ਸੀ, ਖੇਡਦੀ ਹੁੰਦੀ ਸੀ। ਤੇ ਵੀ ਉਹ ਬੱਚੇ ਉੱਧਰ ਵੀ ਵਿਛੜ ਗਏ ਤੇ ਬੀਬੀ ਅਨੂਪ ਕੌਰ ਮੁਸਲਮਾਨਾਂ ਦੇ ਹੱਥ ਆ ਗਈ। ਤੇ ਵੀ ਇਸ ਕਰਕੇ ਇਹਦਾ ਪਿਆਰ ਬਹੁਤ ਸੀ ਤੇ ਇੱਕ ਉੱਤੋਂ ਜ਼ਖਮੀ ਹੋ ਗਈ। ਜ਼ਖਮੀ ਹੋ ਗਈ ਤੇ ਵਿਚਾਰੀ ਸੀਗੀ, ਬੱਚੀ ਸੀ, ਛੋਟੀ ਬੱਚੀ ਸੀ। ਤੇ ਵੀ ਇਹਦਾ ਜਿਹੜਾ ਸ਼ੇਰ ਮੁਹੰਮਦ ਸੀ ਨਾ, ਸ਼ੇਰ ਮੁਹੰਮਦ ਖਾਨ, ਇਹ ਤੇ ਵੀ ਜਿਹਨੂੰ ਹਾਅ ਦਾ ਨਾਅਰਾ ਆਪਾਂ ਕਹਿੰਦੇ ਆ, ਇਹਦਾ ਮਨ ਇਹ ਤੇ ਬੇਈਮਾਨ ਹੋ ਗਿਆ, ਬੇਈਮਾਨ ਹੋ ਗਿਆ ਸ਼ੇਰ ਮੁਹੰਮਦ ਦਾ। ਤੇ ਵੀ ਮਨ ਬੇਈਮਾਨ ਹੋ ਗਿਆ ਤੇ ਇਹਨੇ ਸੋਚਿਆ ਵੀ ਸ਼ੇਰ ਮੁਹੰਮਦ ਨੇ ਵੀ ਮੈਂ ਇਹਦੇ ਨਾਲ, ਬੱਚੀ ਨਾਲ ਆਪਦਾ ਨਿਕਾਹ ਕਰਾ ਲਾਂ। ਆਪਦੀ ਉਮਰ ਤਾਂ ਉਹਦੀ 45-50 ਸਾਲ ਸੀ, ਇਹਦੀ ਬੱਚੀ ਦੀ 18 ਸਾਲ ਸੀ। ਕਹਿੰਦਾ ਮੈਂ ਨਿਕਾਹ ਕਰਾਣਾ, ਜੇ ਕਹਿੰਦਾ ਮੈਂ ਨਹੀਂ ਤਾਂ ਮੇਰੇ ਮੁੰਡੇ ਨਾਲ ਹੋ ਜਾਏ ਨਿਕਾਹ, ਇਹ ਉਹਨੇ ਕਿਹਾ।
ਤੇ ਵੀ ਕਿ ਉਹ ਬੱਚੀ ਜਿਹੜੀ ਸੀ ਵਿੱਚ ਬੇਵਸ ਸੀਗੀ, ਬੱਚੀ ਬੇਵਸ ਸੀਗੀ। ਇਹਨਾਂ ਦੇ ਮੁਸਲਮਾਨਾਂ ਨੇ ਜ਼ੁਲਮ ਬਹੁਤ ਕੀਤੇ ਹੋਏ ਸਾਡੇ ਤੇ, ਹਨਾ, ਬਹੁਤ ਕੀਤੇ ਆ। ਤੇ ਵੀ ਬੱਚੀ ਬੇਵਸ ਸੀ, ਵੀ ਜਿਹੜੇ ਜੋ ਮੁਸਲਮਾਨ ਨੇ ਹਾਅ ਦਾ ਨਾਅਰਾ ਮਾਰਿਆ, ਭਾਈ ਨਬੀ ਖਾਂ, ਗਨੀ ਖਾਂ, ਗੁਰੂ ਸਾਹਿਬ ਨੇ ਬਚਨ ਕੀਤਾ, ਮੇਰੇ ਫਰਜ਼ੰਦ ਆ। ਫਰਜ਼ੰਦ ਦਾ ਮਤਲਬ ਫਾਰਸੀ ਚ ਮੇਰੇ ਬੱਚੇ ਆ, ਵੀ ਸਿੱਖ ਕੌਮ ਮੇਰੇ ਦਾ ਸਤਿਕਾਰ ਕਰੂ, ਮੇਰੇ ਬੱਚਿਆਂ ਵਾਂਗੂ ਕਰੂ। ਉਹ ਠੀਕ ਆ ਜੀ, ਅਸੀਂ ਸਤਿਕਾਰ ਕੌਮ ਕਰਦੀ ਆ। ਤੇ ਵੀ ਪੀਰ ਬੁੱਧੂ ਸ਼ਾਹ ਨੇ ਦੇਖੋ ਜੀ, ਆਪਣੇ ਪੰਜ ਬੱਚੇ ਵੀ ਤੇ ਨਾਲ 500 ਮੁਰੀਦ ਗੁਰੂ ਸਾਹਿਬ ਭੰਗਾਣੀ ਦੀ ਯੁੱਧ ਵੇਲੇ ਵੀ ਸ਼ਹੀਦ ਹੋ ਗਏ ਗੁਰੂ ਸਾਹਿਬ ਦੀ ਰੱਖਿਆ ਲਈ, ਉਹ ਹੋ ਗਏ। ਉਹਨਾਂ ਦਾ ਵੀ ਸਾਰੀ ਸਿੱਖ ਕੌਮ ਸਤਿਕਾਰ ਕਰੇ। ਰਾਏ ਕੱਲਾ ਰਾਏ ਜੀ, ਆਪਣਾ ਰਾਏ ਕੱਲਾ ਰਾਏ ਨਵਾਬ ਦੇ, ਰਾਏਕੋਟ ਰਾਏ ਜੀ, ਆਪਣਾ ਕੀ ਆ, ਰਾਏਕੋਟ ਦੇ ਵੀ ਰਾਏ ਕੱਲਾ ਜੀ, ਉਹਨਾਂ ਨੇ ਦੇਖੋ ਜੀ ਕਿੰਨਾ ਵੀ ਸਾਰੀ ਸਿੱਖ ਕੌਮ ਸਤਿਕਾਰ ਕਰਦੀ ਆ। ਜਦੋਂ ਉਹਨਾਂ ਨੇ ਦੇਖੋ, ਉਹਨਾਂ ਨੇ ਵੀ ਗੰਗਾ ਸਾਗਰ ਉਹਨਾਂ ਵੇਲਿਆਂ 'ਚ ਜਦੋਂ ਕੋਈ ਵੀ ਔਰੰਗਜ਼ੇਬ ਸਿੱਖਾਂ ਦੇ ਖੂਨ ਦਾ ਪਿਆਸਾ ਸੀ, ਸਪੈਸ਼ਲੀ ਗੁਰੂ ਸਾਹਿਬ ਦੇ ਮਗਰ ਸੀ, ਤੇ ਉਹਨਾਂ ਵੇਲਿਆਂ 'ਚ ਉਹਨਾਂ ਨੇ ਪਨਾਹ ਦਿੱਤੀ ਸੀ ਰਾਏ ਕੱਲਾ ਨੇ ਗੁਰੂ ਸਾਹਿਬ ਨੂੰ। ਸਿੱਖ ਕੌਮ ਉਹਨਾਂ ਦਾ ਸਤਿਕਾਰ ਕਰਦੀ ਆ, ਉਹਨਾਂ ਦਾ ਵੀ ਸਤਿਕਾਰ ਕਰਦੀ ਆ। ਨਿਹੰਗ ਖਾਂ ਦੀ ਕਿੰਨੀ ਕੁਰਬਾਨੀ ਆ, ਉਹਨਾਂ ਦਾ ਸਤਿਕਾਰ ਕਰਦੀ ਆ। ਜਦੋਂ ਰਾਏ ਕੱਲੇ ਨੇ, ਜਦੋਂ ਵੀ ਆਪਣਾ, ਜਦੋਂ ਪਾਕਿਸਤਾਨ ਜਾਣ ਲੱਗੇ 1947 ਵੇਲੇ ਜਾਣ, ਮੇਰੇ ਨਾਲ ਉਹਨਾਂ ਦਾ ਬਹੁਤ ਪਿਆਰ ਹੈ ਜੀ, ਮੇਰੇ ਕੋਲ ਆ ਕੇ ਵੀ ਗਏ, ਅਮਰੀਕਾ ਵੀ ਆਏ ਤੇ ਆਪਣਾ ਇੰਗਲੈਂਡ ਵੀ ਆਏ ਆ, ਤੇ ਵੀ ਮੇਰੇ ਕੋਲ ਆਏ ਤੇ ਉੱਥੇ ਵੀ ਮੇਰੇ ਨਾਲ ਚੰਗਾ ਪਿਆਰ ਹੈ ਜੀ ਉਹਨਾਂ ਦਾ। ਤੇ ਉਹਨਾਂ ਨੇ ਵੀ ਆਪਣਾ ਜਿਹੜੇ ਸੀ ਇਹ ਵੀ ਜਦੋਂ ਜਾਣ ਲੱਗੇ ਤੇ ਸਿੱਖਾਂ ਨੇ, ਸਾਡਾ ਪਿੰਡ, ਮੇਰਾ ਪਿੰਡ ਕਮਾਲਪੁਰਾ ਵਾ ਤੇ ਕਮਾਲਪੁਰੇ ਦੇ ਨਾਲ ਹੀ ਉਹਨਾਂ ਦਾ ਪਿੰਡ ਰਾਏਕੋਟ ਹੈ, ਤਲਵੰਡੀ ਰਾਏ ਆ, ਤਲਵੰਡੀ ਰਾਏ ਕੀ 3 ਮੀਲ ਦਾ ਫਰਕ ਆ। ਤੇ ਸਿੱਖਾਂ ਨੇ ਥੜ੍ਹਿਆਂ ਤੇ ਇੱਕ ਪਾਸੇ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ, ਇੱਕ ਪਾਸੇ ਕੁਰਾਨ ਸ਼ਰੀਫ ਦਾ ਸੀ, ਵੀ ਇਹ ਜਾ ਰਿਹਾ ਸਿੱਖ ਉਦਾਸ ਸੀ ਵੀ ਰਾਏ ਕੱਲੇ ਜਾ ਰਿਹਾ, ਉਹ ਗੰਗਾ ਸਾਗਰ ਗੁਰੂ ਸਾਹਿਬ ਨੇ ਬਖਸ਼ਿਆ ਸੀ ਸਿੱਖ ਉਹਨਾਂ ਨੂੰ। ਤੇ ਦੇਖ ਲਓ, ਰਾਏਕੋਟ ਤੋਂ ਲੈ ਕੇ ਵੀ ਬਾਰਡਰ ਤੱਕ, ਪਾਕਿਸਤਾਨ ਦੇ ਬਾਰਡਰ ਤੱਕ ਸਾਰੇ ਸਾਡੇ ਪਿੰਡਾਂ ਦੇ ਲੋਕ, ਰਾਏਕੋਟ ਦੇ, ਆਪਣਾ ਬੱਸੀਆਂ ਦੇ, ਬਿੰਜਲ ਦੇ, ਕਮਾਲਪੁਰੇ ਦੇ, ਲੰਮੇ ਜੱਟਪੁਰੇ ਦੇ, ਸਾਰੇ ਪਿੰਡਾਂ ਦੇ ਲੋਕ ਆਪ ਵੱਡੇ ਕਾਫਲੇ ਦੀ ਤਰ੍ਹਾਂ ਦੇ ਇਹਨਾਂ ਨੂੰ ਉੱਥੇ ਆਪ ਛੱਡ ਕੇ ਆਏ, ਆਪ ਛੱਡ ਕੇ ਆਏ। ਜਦੋਂ ਇਹ ਜਾਣ ਲੱਗੇ ਆ, ਇਹਨਾਂ ਨੇ ਰਾਏਕੋਟ ਆਪਦੇ ਮਹੱਲਾਂ ਦੇ ਵਿੱਚੋਂ ਵੀ ਮੇਰਾ ਕਹਿਣ ਦਾ ਮਤਲਬ ਇਹ ਹੈ ਜੀ, ਇੱਕ ਪਾਸੇ ਜਿਹੜੇ ਸਤਿਕਾਰ ਜਿਨ੍ਹਾਂ ਦੀ ਸਿੱਖ ਕੌਮ ਕਰਦੀ ਸਤਿਕਾਰ, ਅਸੀਂ ਉਹਨਾਂ ਦੇ ਕਹਿੰਦੇ ਇੱਕ ਜ਼ਾਲਮ ਮੁਸਲਮਾਨ ਆ, ਤੇ ਵੀ ਉਹਦਾ ਵੀ ਦੱਸਣ ਲੱਗੇ ਮੈਂ ਕਿਹਾ ਵੀ ਉਹ ਜਦੋਂ ਉਹਨਾਂ ਨੇ ਵੀ ਉਹਨਾਂ ਨੇ ਕਹਿਤਾ, ਪਹਿਲਾਂ ਕਹਿੰਦੇ ਅਸੀਂ ਜਾਣਾ ਨਹੀਂ, ਫਿਰ ਕਹਿੰਦੇ ਅਸੀਂ ਜਾਣਾ ਵਾ। ਤੇ ਵੀ ਫਿਰ ਵੀ ਉਸ ਮੌਕੇ ਉਹਨਾਂ ਨੇ ਵੀ ਕਿਹਾ ਵੀ ਇੰਨੀ ਤਰੀਕ ਨੂੰ ਅਸੀਂ ਜਾਣਾ। ਤੇ ਵੀ ਫਿਰ ਸਿੱਖਾਂ ਨੇ ਫਿਰ ਰਾਏਕੋਟ ਪੁਕਾਰ ਕੀਤੀ ਵੀ ਤੁਸੀਂ ਜਾਣ ਤੋਂ ਪਹਿਲਾਂ ਗੰਗਾ ਸਾਗਰ ਦਾ ਜਲ ਛਕਾ ਦਿਓ। ਫਿਰ ਉਹਨਾਂ ਨੇ ਵੀ ਗੰਗਾ ਸਾਗਰ 1947 ਵੇਲੇ ਗੰਗਾ ਸਾਗਰ ਵਿੱਚ ਜਲ ਪਾ ਕੇ ਉਹਨਾਂ ਨੇ ਛਿੱਟਾ ਦਿੱਤਾ ਸੀ। ਮੇਰੀ ਦਾਦੀ ਜੀ ਨਾਲ ਹੀ ਪਿੰਡ ਰਾਏਕੋਟ ਦੇ ਕੋਲ ਭੈਣੀ ਬੜਿੰਗਾ, ਉਹ ਮੇਰੀ ਦਾਦੀ ਉੱਥੇ ਆਪ ਆਈ ਸੀ। ਮੈਂ ਸਾਰੇ ਲੋਕਾਂ ਦੇ ਮੂੰਹ ਅੱਡੇ ਹੋਏ ਸੀ ਇਸ ਤਰ੍ਹਾਂ ਵੀ ਗੰਗਾ ਸਾਗਰ ਦਾ ਜਲ ਸਾਡੇ ਮੂੰਹ 'ਚ ਪੈ ਜੇ। ਮੇਰੀ ਦਾਦੀ ਜੀ ਦੇ ਵੀ ਮੂੰਹ 'ਚ ਪਿਆ ਸੀ ਜਲ। ਤੇ ਚਲੋ ਹੋ ਗਿਆ ਜੀ। ਫਿਰ ਨਾ ਜੀ ਆਪਣਾ ਨਵਾਬ, ਹੋਰ ਵੀ ਜਿਹੜੇ ਮੁਸਲਮਾਨ ਸੀ ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ ਤੇ ਸਿੱਖਾਂ ਨੇ ਉਹ ਹਮੇਸ਼ਾ ਹੀ ਉਹਨਾਂ ਦਾ ਸਤਿਕਾਰ ਕੀਤਾ, ਹਮੇਸ਼ਾ ਸਤਿਕਾਰ ਕੀਤਾ ਸਿੱਖਾਂ ਨੇ, ਕਦੇ ਕੋਈ ਇਹੋ ਜਿਹੀ ਗੱਲ ਕੀਤੀ ਆ। ਦੇਖੋ ਤੁਸੀਂ ਈਵਨ ਪਾਕਿਸਤਾਨ 'ਚ ਦੇਖੋ ਜੀ, ਸਾਡੇ ਸਾਰੇ ਗੁਰਦੁਆਰੇ ਢਹਿ ਢੇਰੀ ਕਰਕੇ, ਕੋਈ ਜਾਂਦਾ ਢਹਿ ਢੇਰੀ ਕਰ ਲਏ ਜੀ ਇੱਥੇ ਕਰਕੇ। ਤੇ ਇੱਥੇ ਆਪਾਂ ਸਿੱਖ ਮੁਸਲਮਾਨਾਂ ਦੇ ਬਹੁਤ ਹਮਦਰਦੀ ਬਣੇ ਹੋਏ ਆ। ਪੰਜਾਬ 'ਚ ਇਹਨਾਂ ਨੇ ਮਸਜਿਦਾਂ ਖੋਲ੍ਹ ਕੇ ਦਿੰਦੇ ਆ ਨਵੀਆਂ, ਦਰਗਾਹਾਂ ਖੋਲ੍ਹ ਕੇ ਦਿੰਦੇ ਆ ਵੀ ਆਓ ਤੁਸੀਂ ਵੀ ਕੁਰਾਨ ਸ਼ਰੀਫ ਦੀਆਂ ਹਿੱਕਾਂ ਲਾਓ ਪਿੰਡਾਂ 'ਚ। ਤੇ ਇਹ ਕਰਦੇ ਸਿੱਖ, ਸਿੱਖ ਇਸ ਤਰ੍ਹਾਂ ਕਰਦੇ ਆ, ਪਰ ਮੁਸਲਮਾਨਾਂ ਦੇ ਕੀ ਹੈ ਜੀ? ਫਿਰ ਇਹ ਸ਼ੇਰ ਮੁਹੰਮਦ ਖਾਨ ਦੇ ਜਿਹੜਾ ਸੀਗਾ ਜੀ, ਉਹਨਾਂ ਨੂੰ ਫਿਰ ਇਹਨੇ ਕਿਹਾ ਜੀ, ਬੀਬੀ ਨੂੰ ਕਿਹਾ ਵੀ, ਕਹਿੰਦੇ ਵੀ ਮੈਂ ਨਾ ਸਾਹਿਬਜ਼ਾਦਿਆਂ ਨੂੰ, ਬੀਬੀ ਅਨੂਪ ਕੌਰ ਨੂੰ ਕਿਹਾ ਕਿ ਮੈਂ ਸਾਹਿਬਜ਼ਾਦਿਆਂ ਨੂੰ ਛੁਡਾ ਸਕਦਾ, ਵੀ ਛੁਡਾ ਸਕਦਾ ਤੇ ਵੀ ਮੈਂ ਨਾ ਵੀ ਉਹ ਉੱਥੇ ਜਾ ਕੇ ਵੀ ਕਰ ਸਕਦਾ ਵੀ ਇਹਦੇ ਮਨ 'ਚ ਇਹਦੇ ਬੇਈਮਾਨੀ ਸੀਗੀ। ਤੇ ਵੀ ਹਾਅ ਦਾ ਨਾਅਰਾ ਮਾਰਨ ਦਾ ਮੁੱਖ ਕਾਰਨ ਆਹ ਸੀ ਜਿਹੜਾ ਮੈਂ ਦੱਸਣ ਲੱਗਿਆ। ਇਹਨੂੰ ਇਹ ਸੀਗਾ ਜੀ ਵੀ ਇਹ ਡਾਕਟਰ ਗੰਡਾ ਸਿੰਘ ਹਿਸਟੋਰੀਅਨ ਦੇ ਵੀ ਲਿਖੇ ਹੋਏ ਸਾਰੀ ਗੱਲ, ਡਾਕਟਰ ਗੰਡਾ ਸਿੰਘ ਹਿਸਟੋਰੀਅਨ ਦੇ ਮੈਂ ਪੜ੍ਹੀਆਂ ਜੀ ਸਾਰੀਆਂ। ਤੇ ਉਹਨੂੰ ਇਹ ਸੀਗਾ ਵੀ ਹਾਅ ਦਾ ਨਾਅਰਾ ਮਾਰਾਂਗੇ ਵੀ ਬੀਬੀ ਵੀ ਤਰਸ ਵੀ ਮੇਰੇ ਨਾਲ ਵੀ ਸਹਿਮਤ ਹੋ ਜੂਗੀ। ਤੇ ਇਹਨੇ ਹਾਅ ਦਾ ਨਾਅਰਾ ਮਾਰਿਆ ਤੇ ਉਹ ਨਹੀਂ ਗੱਲ ਹੋਈ। ਤੇ ਵੀ ਕਰਕੇ ਫਿਰ ਉਸ ਤੋਂ ਬਾਅਦ ਇਹਨੇ ਵੀ ਉਸ ਤੋਂ ਬਾਅਦ ਬੱਚੀ ਨੇ ਇਹਨੇ ਜੀ ਆਪਦੇ ਵੀ ਇਹਨੇ ਤਿਆਰੀ ਕਰ ਲਈ, ਸ਼ੇਰ ਮੁਹੰਮਦ ਨੇ ਤਿਆਰੀ ਕਰ ਲਈ ਵੀ ਮੈਂ ਅੱਜ ਬੱਚੀ ਨਾਲ ਨਿਕਾਹ ਕਰਾਉਣਾ ਅੱਜ। ਇਹਨੇ ਵੀ ਕਾਜੀ ਵੀ ਸੱਦ ਲਿਆ, ਦਾਸੀਆਂ ਵੀ ਸੱਦ ਲਈਆਂ ਉੱਥੇ। ਤੇ ਵੀ ਸਾਰੇ ਵਿੱਚ ਜਦੋਂ ਵੀ ਬੱਚੀ ਵਿਚਾਰੀ ਤਿਆਰ ਹੁੰਦੀ ਸੀ, ਵਿੱਚ ਕਹਿੰਦੇ ਤਿਆਰ ਹੋ। ਬੱਚੀ ਨੇ ਤਿਆਰ ਕੀ ਹੋਣਾ ਸੀ? ਉਹ ਅੰਮ੍ਰਿਤਧਾਰੀ ਗੁਰੂ ਸਾਹਿਬ ਦੀ ਬੱਚੀ ਸੀ, ਉਹਨੇ ਕੀ ਤਿਆਰ ਹੋਣਾ ਸੀ? ਉਹਨੇ ਵਿਚਾਰੀ ਨੇ ਉਸ ਜਦੋਂ ਦੇਖਿਆ ਵੀ ਇਹ ਇੱਥੇ ਤੱਕ ਜ਼ੁਲਮ ਹੋਣ ਲੱਗਿਆ, ਤੇ ਉਹਨਾਂ ਜੀ ਆਪਣੇ ਬੱਚੀ ਨੇ ਤੇ ਆਪਣੇ ਕਿਰਪਾਨ ਸੀ ਪਾਈ ਹੋਈ ਸੀ, ਅੰਮ੍ਰਿਤਧਾਰੀ ਸੀ, ਉਹਨੇ ਕਿਰਪਾਨ ਆਪਦੇ ਵੀ ਪੇਟ 'ਚ ਮਾਰ ਕੇ ਆਪਣਾ ਕਤਲ ਕਰ ਲਿਆ। ਸ਼ੇਰ ਮੁਹੰਮਦ ਖਾਨ ਨੇ ਕੀ ਕੀਤਾ ਜੀ ਫਿਰ? ਸ਼ੇਰ ਮੁਹੰਮਦ ਖਾਨ ਨੇ ਕੀਤਾ ਇਹ, ਸ਼ੇਰ ਮੁਹੰਮਦ ਖਾਨ ਨੇ ਤੇ ਵੀ ਇਹ ਵੀ ਕੀ ਕੀਤਾ ਤੇ ਸ਼ੇਰ ਮੁਹੰਮਦ ਖਾਨ ਨੇ ਉਹਦੀ ਜਿਹੜੀ ਬਾਡੀ ਸੀ, ਉਹਦਾ ਸਰੀਰ ਸੀਗਾ, ਤੇ ਵੀ ਉਹ ਵੀ ਇਹਨੇ ਕਬਰ ਪੁੱਟ ਕੇ ਕਬਰ 'ਚ ਦਫਨਾ ਦਿੱਤਾ। ਗੁਰਸਿੱਖੀ ਬੱਚੀ, ਗੁਰੂ ਸਾਹਿਬ ਦੀ ਬੱਚੀ, ਇਹਨੇ ਸ਼ੇਰ ਮੁਹੰਮਦ ਨੇ ਉਹਨੂੰ ਦਫਨਾ ਦਿੱਤਾ, ਕਬਰ 'ਚ ਦਫਨਾ ਦਿੱਤਾ। ਤੇ ਗੰਡਾ ਸਿੰਘ ਵੀ ਲਿਖਦੇ ਆ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਮਈ 14, 1710 ਨੂੰ ਸਰਹੰਦ ਤੇ ਚੜ੍ਹਾਈ ਕੀਤੀ, ਸਰਹੰਦ ਤੇ ਚੜ੍ਹਾਈ ਕੀਤੀ। ਚੱਪੜਚਿੜੀ ਦੇ ਸਥਾਨ ਤੇ ਵੀ ਉਹ ਉਦੋਂ ਪਹਿਲਾਂ ਵੀ 12 ਮਈ 1710 ਨੂੰ ਚੱਪੜਚਿੜੀ ਬੜੀ ਜ਼ਬਰਦਸਤ ਲੜਾਈ ਹੋਈ ਤੇ ਪਹਿਲਾਂ ਉੱਥੋਂ ਆਉਂਦੇ ਫਿਰ ਸਰਹੰਦ ਗਏ ਸੀ। ਤੇ ਉੱਥੇ ਲੜਾਈ ਦੇ ਵਿੱਚ ਸ਼ੇਰ ਮੁਹੰਮਦ ਖਾਨ ਬਾਬਾ ਬੰਦਾ ਸਿੰਘ ਬਹਾਦਰ ਦੇ ਵਿਰੁੱਧ ਲੜਿਆ, ਬਹੁਤ ਜ਼ਿਆਦਾ ਫੌਜਾਂ ਲੈ ਕੇ ਲੜਿਆ। ਲੜਾਈ ਬੜੀ ਜ਼ਬਰਦਸਤ ਗਹਿ ਗੱਜ ਹੋਈ ਜੀ। ਤੇ ਲੜਾਈ ਦੇ ਦੌਰਾਨ ਸ਼ੇਰ ਮੁਹੰਮਦ ਖਾਨ ਤੇ ਮੁਸਲਮਾਨ ਉਹਨਾਂ ਦੇ ਸਾਥੀ ਬਹੁਤ ਗਿਣਤੀ 'ਚ ਮਾਰੇ ਗਏ ਸਿੱਖਾਂ ਕੋਲੋਂ। ਤੇ ਫਿਰ ਸ਼ੇਰ ਮੁਹੰਮਦ ਖਾਨ ਨੇ ਵੀ ਕੀ ਕੀਤਾ ਜੀ, ਵੀ ਉਹ ਤਾਂ ਮਾਰਿਆ ਗਿਆ। ਫਿਰ ਬਾਬਾ ਬੰਦਾ ਸਿੰਘ ਨੇ ਸਰਹੰਦ ਫਤਿਹ ਕਰ ਲਈ। ਫਿਰ ਬਾਬਾ ਬੰਦਾ ਸਿੰਘ ਬਹਾਦਰ ਦਾ ਨਿਸ਼ਾਨਾ ਸੀਗਾ ਵੀ ਸਿੱਖਾਂ ਦਾ ਵੀ ਵਜ਼ੀਰ ਖਾਨ ਕੋਲੋਂ ਬਦਲਾ ਲੈਣਾ।
ਵੀ ਜਿਹਨੇ ਸਾਹਿਬਜ਼ਾਦੇ ਦਾ ਕੀਤਾ। ਫਿਰ ਵਜ਼ੀਰ ਖਾਨ ਨੂੰ ਉਹਨੇ ਕੀ ਕੀਤਾ, ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਇੱਕ ਵੀ ਉਹਨੂੰ ਫੜ ਲਿਆ, ਫੜ ਲਿਆ ਤੇ ਉਹ ਕਹਿੰਦੇ ਵੀ ਆਪਣਾ ਉਹਦੀ ਬੇਗਮ ਜਿਹੜੀ ਸੀਗੀ, ਉਹ ਵੀ ਵਿਚਾਰੀ ਬਹੁਤ ਚੰਗੀ ਸੀ ਵਜ਼ੀਰ ਖਾਨ ਦੀ। ਬੇਗਮ ਨੇ ਵੀ ਆਪਣੇ ਆਪ ਨੂੰ ਖੁਦਕੁਸ਼ੀ ਕਰ ਲਈ ਸੀ। ਕਹਿੰਦੇ ਵੀ ਐਡਾ ਵੱਡਾ ਜ਼ੁਲਮ ਹੋਇਆ ਵਜ਼ੀਰ ਖਾਨ ਦੀ ਬੇਗਮ ਨੇ। ਫਿਰ ਇਹਨੇ ਕੀ ਕੀਤਾ ਸੀ ਜੀ, ਆਪਣਾ ਬਈ ਜਦੋਂ ਸਾਰੀ ਗੱਲ ਹੋ ਗਈ, ਐਡਾ ਵੱਡਾ ਪਤਰਾ, ਫਿਰ ਉਸ ਤੋਂ ਬਾਅਦ ਸਿੱਖਾਂ ਨੇ ਜਦੋਂ ਫਤਿਹ ਕੀਤੀ, ਵੀ ਸਰਹੰਦ ਫਤਿਹ ਕੀਤੀ, ਇਹਨੇ ਵਜ਼ੀਰ ਖਾਨ ਨੂੰ ਫਿਰ ਕਿਹਾ ਵੀ, ਕਹਿੰਦੇ ਵੀ ਤੂੰ ਇੱਕ ਠੂਠਾ ਲਿਆਇਆ, ਇੱਕ ਲਿਆਂਦਾ, ਵੀ ਉੱਥੇ ਕਹਿੰਦੇ ਉੱਥੇ ਵੀ ਉੱਥੇ ਮੰਗ ਸਾਰੇ ਪਾਸੇ, ਵੀ ਉੱਥੋਂ ਠੂਠਾ ਲੈ ਕੇ ਲੋਕਾਂ ਦੇ ਕੋਲ ਗਿਆ। ਇਹ ਉੱਥੇ ਹੁਕਮ ਕਰਤਾ ਸਿੱਖਾਂ ਨੇ, ਬਾਬਾ ਬੰਦਾ ਸਿੰਘ ਬਹਾਦਰ ਨੇ, ਇਹਦੀ ਕਿਸੇ ਨੇ ਇਹਨੂੰ ਖੈਰ ਨਹੀਂ ਪਾਉਣੀ, ਇਹਦੇ ਠੂਠੇ ਵਿੱਚ ਥੁੱਕਣਾ। ਉਹ ਕੀਤਾ। ਫਿਰ ਮਗਰ ਘੋੜੇ ਦੇ ਮਗਰ ਬੰਨ੍ਹ ਕੇ ਇਹਨਾਂ ਦੇ ਬੰਦਾ ਸਿੰਘ ਬਹਾਦਰ ਨੇ ਇਹਦੀ ਬੋਟੀ ਬੂਟੀ ਕੀਤੀ ਵਜ਼ੀਰ ਖਾਨ ਦੀ, ਵਜ਼ੀਰ ਖਾਨ ਦੀ ਬੋਟੀ। ਫਿਰ ਫਤਿਹ ਕਰਨ ਤੋਂ ਬਾਅਦ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਪੁੱਛਿਆ ਵੀ ਉਹਨਾਂ ਨੇ ਵੀ ਉੱਥੇ ਲੋਕਲ ਮੁਸਲਮਾਨਾਂ ਨੇ ਕਿਹਾ ਵੀ ਸਾਡਾ ਤੁਹਾਡੇ ਨਾਲ ਕੋਈ ਵੈਰ ਵਿਰੋਧ ਨਹੀਂ, ਸਾਡਾ ਤੁਹਾਡੇ ਨਾਲ ਕੋਈ ਵੈਰ ਵਿਰੋਧ ਨਹੀਂ ਗਾ, ਪਰ ਸਾਨੂੰ ਇਹ ਦੱਸੋ ਵੀ ਬੀਬੀ ਅਨੂਪ ਕੌਰ ਕਿੱਥੇ ਦਫਨਾਈ ਹੋਈ ਆ। ਉਹ ਚੁੱਪ ਰਹੇ। ਫਿਰ ਜੇਹੜੇ ਮੁਸਲਮਾਨ ਸਿੱਖਾਂ ਤੇ ਆ ਕਰਦੇ ਨੇ, ਉਹ ਤਾਂ ਕਾਰਨ ਮੈਂ ਦੱਸਣ ਲੱਗਿਆ, ਮੁਸਲਮਾਨ ਬਹੁਤ ਕਰਦੇ ਆ। ਫਿਰ ਵਜ਼ੀਰ ਖਾਨ, ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਨਾ ਦੱਸਿਆ ਕਿਸੇ ਨੇ, ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਸਿੱਖਾਂ ਨੇ ਵੀ ਜਿਹੜਾ ਮਲੇਰਕੋਟਲਾ ਕਬਰਸਤਾਨ ਸੀਗਾ, ਉਹਦੇ ਚੋਂ ਵੀ ਚਾਰ ਪੰਜ ਕਬਰਾਂ ਪੱਟ ਲਈਆਂ ਮੁਸਲਮਾਨਾਂ ਦੀਆਂ। ਵੀ ਫਿਰ ਜਦੋਂ ਪੱਟੀਆਂ ਤਾਂ ਫਿਰ ਇਹ ਸਾਰੇ ਤੜਫ ਉੱਠੇ ਮੁਸਲਮਾਨ। ਫਿਰ ਇਹਨਾਂ ਨੇ ਦੱਸਿਆ ਵੀ ਕਹਿੰਦੇ ਹਾਂ ਜੀ, ਪਤਾ ਦੱਸ ਦਿੰਦੇ ਅਸੀਂ ਕਿੱਥੇ ਆ। ਫਿਰ ਤਾਂ ਕਹਿੰਦੇ ਦੱਸੋ ਕਿੱਥੇ ਆ। ਫਿਰ ਇਹ ਬਾਬਾ ਜੀ ਜਿਹੜਾ ਸ਼ੇਰ ਮੁਹੰਮਦ ਸੀ ਨਾ ਜੀ, ਇਹਨੇ ਆਪਦੇ ਮਹਿਲਾਂ ਦੇ ਮਗਰਲੇ ਪਾਸੇ ਅੰਦਰ ਮਹਿਲਾਂ ਦੇ ਵਿੱਚ ਤੇ ਉਹਨੂੰ ਵੀ ਆਪਣਾ ਬੀਬੀ ਅਨੂਪ ਕੌਰ ਨੂੰ ਦਫਨਾਤਾ ਸੀ। 5-6 ਸਾਲ ਹੋ ਗਏ ਸੀ ਦਫਨਾਈ ਨੂੰ, ਦਫਨਾਈ ਨੂੰ ਹੋ ਗਈ ਸੀ ਵਿਚਾਰੀ ਨੂੰ। ਤੇ ਵੀ ਤੇ ਜਿਹੜਾ ਸ਼ੇਰ ਮੁਹੰਮਦ ਖਾਨ ਦਾ ਭਰਾ ਸੀਗਾ ਨਾਹਰ ਖਾਨ, ਤੇ ਉਹਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਲੜਾਈ ਲੜੀ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਵੀ ਕਤਲ ਹੋ ਗਿਆ ਸੀ। ਸਿੱਖਾਂ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਸਿੰਘ ਸੀ, ਉਹਨਾਂ ਨੇ ਵੀ ਉਹਨੂੰ ਵੀ ਕਤਲ ਕਰਤਾ ਸੀ ਨਾਹਰ ਖਾਨ ਨੂੰ। ਤੇ ਸ਼ੇਰ ਮੁਹੰਮਦ ਲੜਿਆ ਸੀ ਗੁਰੂ ਗੋਬਿੰਦ ਸਿੰਘ ਜੀ, ਆਪਣੇ ਬੰਦਾ ਸਿੰਘ ਬਹਾਦਰ, ਇਹ ਵੀ ਕਤਲ ਹੋ ਗਿਆ। ਫਿਰ ਜਦੋਂ ਪੱਟੀ ਲਾਸ਼ ਕੱਢੀ ਇਹਨੇ ਸਿੱਖਾਂ ਨੇ, ਉੱਥੋਂ ਕੱਢ ਲਈ ਬੀਬੀ ਅਨੂਪ ਕੌਰ ਦੀ ਦਫਨਾਈ ਹੋਈ। ਇਹਨੇ ਆਪਦੇ ਮਹਿਲਾਂ 'ਚ ਦਫਨਾ ਤੀ ਵੀ ਸਿੱਖਾਂ ਦੇ ਹੱਥ ਨਾ ਆਵੇ। ਤੇ ਫਿਰ ਸਿੱਖਾਂ ਨੇ ਫਿਰ ਉਹ ਕੱਢੀ ਲਾਸ਼, ਕੱਢ ਕੇ ਵਿਚਾਰੀ ਦੀ ਲਾਸ਼ ਕਾਹਦੀ ਸੀ ਵਿਚਾਰੀ ਦੀ, ਮਿੱਟੀ ਸੀ ਵਿਚਾਰੀ। ਤੇ ਫਿਰ ਇਹਨਾਂ ਨੇ ਕੱਢ ਕੇ ਫਿਰ ਇੱਧਰ ਮਾਣਕੀ, ਵੀ ਖੁਰਦ ਮਾਣਕੀ ਪਿੰਡ ਆਉਂਦੇ ਆ ਉੱਥੇ ਮਲੇਰਕੋਟਲੇ ਕੋਲ, ਉੱਥੇ ਮਾਣਕੀ ਪਿੰਡ ਦੇ ਕੋਲ ਫਿਰ ਇਹਨਾਂ ਸਿੱਖਾਂ ਨੇ ਉੱਥੇ ਦਾ ਸੰਸਕਾਰ ਕੀਤਾ। ਮੈਂ ਆਪਣੇ ਨਿਸ਼ਾਨ ਸਿੰਘ ਆਪਣੇ ਜਿਹੜੇ ਹੈਗੇ ਆ ਆਸਟ੍ਰੇਲੀਆ ਵਾਲੇ ਹਿਸਟੋਰੀਅਨ ਜਿਹੜੇ ਜਰਫ ਜਾਂਦੇ ਆ, ਮੈਂ ਉਹਨਾਂ ਦੀ ਵੀ ਸੁਣੀ ਆ। ਉਹਨਾਂ ਦੇ ਕਬਰ ਵੀ ਦੇਖ ਲਈ, ਕਬਰ ਵੀ ਦੇਖ ਲਈ ਸੀ ਵੀ ਉਹ 'ਚ ਸਿੱਖ ਥੋੜ੍ਹੀਆਂ ਥੋੜ੍ਹੀਆਂ ਇੱਟਾਂ ਮਿੱਟੀ ਕੱਟ ਕੇ ਨਾ, ਸਿੱਖ ਵੀ ਸੀ ਨਾਲ, ਮਿੱਟੀ ਕੱਟ ਕੇ ਛੋਟੀ ਛੋਟੀ ਇੱਟਾਂ ਵੀ ਕੱਢੀਆਂ ਸੀ, ਉੱਥੇ ਸੰਸਕਾਰ ਕੀਤਾ ਸੀ, ਪਿੰਡ ਮਾਣਕੀ ਪਿੰਡ 'ਚ ਉੱਥੇ ਸੰਸਕਾਰ ਕੀਤਾ ਸੀ। ਫਿਰ ਇਹਨਾਂ ਦੇ ਵਿੱਚ ਸੀਗਾ ਤੇ ਵੀ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ, ਦੇਖੋ ਜੀ, ਫਿਰ ਸਿੱਖਾਂ ਦੀ ਕੁਰਬਾਨੀ। ਹੁਣ ਮੈਂ ਇੱਥੇ ਗੱਲ ਦੋ ਤਿੰਨ ਆਉਂਦੀ ਹੈ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਵੀ ਕਿਸੇ ਮਸਜਿਦ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ, ਕਿਸੇ ਨਮਾਜ਼ ਪੜ੍ਹਨ ਵਾਲੇ ਦਾ ਕੋਈ ਨੁਕਸਾਨ ਨਹੀਂ ਕਰਨਾ, ਕਿਸੇ ਮੁਸਲਮਾਨ ਫਕੀਰ ਨੂੰ ਨਹੀਂ ਕੋਈ ਕਰਨਾ। ਤੇ ਹਾਲਾਂਕਿ ਜਿਹੜੀ ਜਗ੍ਹਾ ਤੋਂ ਵੀ ਕਾਜ਼ੀ ਨੇ ਫਰਮਾਨ ਕਰਾਇਆ ਸੀ ਵੀ ਇਹਨਾਂ ਨੂੰ ਵੀ ਨੀਹਾਂ ਚਿਣ ਦਿਓ, ਉਹ ਜਿਹੜੀ ਮਸਜਿਦ ਸੀਗੀ, ਉਹਨੂੰ ਵੀ ਜਿਹੜੀ ਮਸਜਿਦ ਆ, ਉਹ ਜਿਹੜੀ ਫਤਵੇ ਵਾਲੀ ਮਸਜਿਦ ਆ, ਕਹਿੰਦੇ ਉਹਨੂੰ ਕਾਜ਼ੀ ਮਸਜਿਦ ਕਹਿੰਦੇ ਜੀ, ਫਤਵੇ ਵਾਲੀ, ਉਹ ਮਸਜਿਦ ਵੀ ਉੱਥੇ ਉਵੇਂ ਹੀ ਖੜ੍ਹੀ ਆ, ਉਹਨੂੰ ਨਹੀਂ ਕੋਈ ਨੁਕਸਾਨ ਪਹੁੰਚਾਇਆ ਸਿੱਖਾਂ ਨੇ, ਸਿੱਖਾਂ ਨੇ ਕੋਈ ਨੁਕਸਾਨ ਨਹੀਂ ਪਹੁੰਚਾਇਆ। ਸਿੱਖ ਕੌਮ ਇਹੋ ਜਿਹੀ ਆ, ਸਰਬੱਤ ਦੇ ਭਲੇ ਦੀ ਆ, ਅੱਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਬੰਦੇ, ਉਹ ਸਭ ਉੱਥੇ ਚੱਲਣ ਵਾਲੀ ਕੌਮ ਆ। ਫਿਰ ਇੱਕ ਉੱਥੇ ਦਰਗਾਹ ਸ਼ਰੀਫ ਆ ਜੀ, ਮੁਸਲਮਾਨਾਂ ਦੀ ਕਬਰਾਂ ਉੱਥੇ ਦਰਗਾਹ ਸ਼ਰੀਫ ਆ ਜੀ, ਉੱਥੇ ਵੀ ਜਿੰਨੀਆਂ ਵੀ ਮੁਸਲਮਾਨਾਂ ਦੇ ਕਬਰਾਂ ਸੀ, ਉਹਨਾਂ ਦਾ ਵੀ ਨਹੀਂ ਕੋਈ ਨੁਕਸਾਨ ਪਹੁੰਚਾਇਆ ਸਿੱਖਾਂ ਨੇ, ਉਹਨਾਂ ਦਾ ਕੋਈ ਨੁਕਸਾਨ ਨਹੀਂ ਪਿਆ ਉੱਥੇ ਵੀ ਉਹ ਕੋਈ ਨੁਕਸਾਨ ਪਿਆ। ਹੁਣ ਦੇਖੋ ਇੰਨਾ ਜ਼ੁਲਮ ਹੋਇਆ ਜੀ ਉੱਥੇ, ਕੀ ਹੋਇਆ। ਉਸ ਤੋਂ ਬਾਅਦ ਜਿਹੜਾ ਭਾਈ ਮੋਤੀ ਲਾਲ ਮਹਿਰਾ ਸੀ, ਜਦੋਂ ਵੀ ਸਾਹਿਬਜ਼ਾਦੇ ਉੱਤੇ ਵੀ ਆਪਣਾ ਠੰਡੇ ਬੁਰਜ 'ਚ ਸੀਗੇ ਵਿਚਾਰੇ, ਕਿ ਮਾਤਾ ਜੀ ਨਾਲ ਸੀਗੇ, ਮਾਤਾ ਗੁਜਰੀ ਜੀ ਤੇ ਨਾਲ ਸਾਹਿਬਜ਼ਾਦੇ, ਉਹਨਾਂ ਨੂੰ ਫਿਰ ਉਦੋਂ ਮੋਤੀ ਲਾਲ ਮਹਿਰੇ ਨੇ ਵਿਚਾਰੇ ਨੇ ਦੁੱਧ ਛਕਾਇਆ ਸੀ। ਤੇ ਜਦੋਂ ਇਹਨਾਂ ਨੂੰ ਮੁਸਲਮਾਨਾਂ ਨੂੰ ਪਤਾ ਲੱਗਿਆ ਮੋਤੀ ਲਾਲ ਮਹਿਰੇ ਦਾ ਵੀ ਇਹ ਵੀ ਇੱਕ ਹਿੰਦੂ ਸੀ ਮੋਤੀ ਲਾਲ ਮਹਿਰਾ, ਉਹਨਾਂ ਨੇ ਜੀ ਮੋਤੀ ਲਾਲ ਮਹਿਰੇ ਦਾ ਇੱਕ ਦੁੱਧ ਛਕਾਉਣ ਦੇ ਕਰਕੇ, ਏਡੀ ਜ਼ਾਲਮ ਕੌਮ ਆ ਇਹ, ਹੈਂ, ਇਹਨਾਂ ਨੇ ਦੁੱਧ ਛਕਾਉਣ ਕਰਕੇ ਇਹਨਾਂ ਨੇ ਮੋਤੀ ਲਾਲ ਮਹਿਰੇ ਦਾ ਸਾਰਾ ਪਰਿਵਾਰ ਪੀੜਤਾ ਸੀ, ਕੋਹਲੂ 'ਚ ਪੀੜਤਾ ਸੀ ਸਾਰਾ ਪਰਿਵਾਰ ਹੀ। ਤੇ ਦੀਵਾਨ ਟੋਡਰਮੱਲ, ਦੀਵਾਨ ਟੋਡਰਮੱਲ ਜਿਹੜਾ ਸੀਗਾ, ਤੇ ਉਹਨੇ ਦੇਖੋ ਜੀ ਸਸਕਾਰ ਕਰਨ ਲਈ ਤੇ ਕਹਿੰਦੇ ਵੀ ਮੋਹਰਾਂ ਵਿਛਾਓ। ਉਹਨੇ ਵਿਚਾਰੇ ਨੇ, ਬਹੁਤ ਅਮੀਰ ਬੰਦਾ ਸੀ ਜੀ ਟੋਡਰਮੱਲ, ਤੇ ਉਹਨਾਂ ਨੇ ਵੀ ਕਹਿੰਦੇ ਵੀ ਇਸ ਤਰ੍ਹਾਂ ਵੀ ਕਹਿੰਦੇ ਮੋਹਰਾਂ ਵਿਛਾਓ ਜੀ ਧਰਤੀ ਤੇ, ਮੋਹਰਾਂ ਕਹਿੰਦੇ ਵਿਛਾਉਣੀਆਂ ਨਹੀਂ, ਮੋਹਰਾਂ ਖੜ੍ਹੀਆਂ ਕਰੋ। ਉਹਨੇ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰ ਕਰਕੇ ਜਗ੍ਹਾ ਲਈ, ਉੱਥੇ ਸੰਸਕਾਰ ਕੀਤਾ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਨੇ ਵੀ ਉਹ ਮੋਤੀ ਲਾਲ ਮਹਿਰੇ ਨੂੰ ਗੁਰੂ ਸਾਹਿਬ ਨੇ ਪੁੱਛਿਆ ਵੀ ਮੋਤੀ ਲਾਲ, ਤੂੰ ਏਡੀ ਕੁਰਬਾਨੀ ਕੀਤੀ ਬੱਚਿਆਂ ਦੀ ਖਾਤਰ, ਤੂੰ ਸਾਡੇ ਕੋਲ ਮੰਗ ਲੈ, ਕੀ ਮੰਗਣਾ? ਉਹ ਕਹਿੰਦਾ ਜੀ ਵੀ ਮੈਂ ਇੱਕ ਬੇਨਤੀ ਹੈ ਮੇਰੀ ਤੁਹਾਡੇ ਚਰਨਾਂ 'ਚ, ਦੇਖੋ ਜੀ ਸੁਣੋ ਗੱਲ, ਵੀ ਦੀਵਾਨ ਟੋਡਰਮੱਲ ਕਹਿੰਦਾ ਵੀ ਕੀ ਬੇਨਤੀ ਹੈ, ਤੇ ਹੁਕਮ ਕਰ, ਤੇ ਵੀ ਦੱਸ ਕੀ ਹੈ ਬੇਨਤੀ ਆ। ਉਹ ਕਹਿੰਦਾ ਬਾਬਾ ਜੀ, ਕਹਿੰਦਾ ਜੇ ਤੁਸੀਂ ਮੇਰੇ ਤੇ ਤੁੱਠੇ ਹੋ, ਮੇਰੇ ਤੇ ਤੁੱਠੇ ਹੋ, ਮੇਰੇ ਤੇ ਦਿਆਲੂ ਹੋਏ ਹੋ, ਵੀ ਮੇਰੇ ਸਰਬੰਸ ਮੇਰਾ ਖਤਮ ਹੋ ਜਾਏ।
ਦੇਖੋ ਜੀ ਕੀ ਮੰਗੀ ਉਹਨੇ ਗੱਲ। ਕਹਿੰਦਾ ਜੇ ਮੇਰੇ ਤੋਂ ਤੁੱਠੇ ਹੋ, ਗੁਰੂ ਗੋਬਿੰਦ ਸਿੰਘ ਨੂੰ ਕਹਿ ਰਿਹਾ, ਮਾਣ ਹੰਕਾਰ ਨਾਲ ਨਹੀਂ ਕਹਿ ਰਿਹਾ, ਆਪਦਾ ਸਾਰਾ ਕੁਝ ਲੁਟਾ ਤਾ, ਘਰ ਵੀ ਸਭ ਲੁਟਾ ਤਾ ਉਹਨੇ ਕਰਕੇ। ਤੇ ਉਹ ਕਹਿੰਦਾ ਵੀ ਜੇ ਤੁੱਠੇ ਹੋ ਨਾ ਵੀ ਮੇਰੇ ਖਾਤਰ ਵੀ ਤੁਸੀਂ ਨਾ ਵੀ ਮੇਰਾ ਸਰਬੰਸ ਦਾ ਨਾਸ ਹੋ ਜਾਏ, ਕੋਈ ਸਰਬੰਸ ਮੇਰਾ ਬਚਣਾ ਨਹੀਂ ਚਾਹੀਦਾ। ਤੇ ਵੀ ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਮੇਰੇ ਪਰਿਵਾਰਕ ਮੈਂਬਰ ਵੀ ਕੋਈ ਉੱਠ ਕੇ ਇਸ ਚੀਜ਼ ਨੂੰ ਕਲੇਮ ਕਰਨ ਵੀ ਅਸੀਂ ਵੀ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦੀ ਖਾਤਰ ਅਸੀਂ ਆਹ ਕੀਤਾ। ਦੇਖੋ ਕਮਾਲ ਹੋਈ ਪਈ ਹੈ। ਵੀ ਉਹਦਾ ਵਿਚਾਰਾ ਅੱਜ ਵੀ ਉਹਦੇ ਬਹੁਤ ਕੋਈ ਨੇੜਿਓਂ ਵੀ ਕਾਫੀ 13ਵੇਂ 14ਵੇਂ ਥਾਂ ਤੇ ਪੀੜ੍ਹੀ ਹੈ ਜੀ ਉਹ ਸਕੀਰੀ ਸਕਿਆਂ ਚੋਂ। ਉਹ ਦਿੱਲੀ ਤੋਂ ਜੀ ਦੇਖੋ ਟਰੱਕ ਭਰ ਕੇ ਲੰਗਰ ਦਾ ਲੈ ਕੇ ਆਉਂਦੇ ਆ, ਟਰੱਕ ਭਰ ਕੇ ਸਰਹੰਦ ਲੈ ਕੇ ਆਉਂਦੇ ਆ, ਟਰੱਕ ਲੈ ਕੇ ਉੱਥੇ ਵਰਤਾਉਂਦੇ ਆ, ਅੱਖਾਂ ਨਿੰਮ ਹੁੰਦੀਆਂ ਉਹਨਾਂ ਦੀਆਂ ਤੇ ਵੀ ਵਰਤਾਉਂਦੇ ਆ ਸਾਰੇ। ਵੀ ਉਹ ਕਹਿੰਦੇ ਵੀ ਸਾਨੂੰ ਸਾਹਿਬਜ਼ਾਦੇ ਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਸਾਨੂੰ ਸਭ ਕੁਝ ਦਿੰਦੇ ਆ ਤੇ ਉਹਨਾਂ ਦੀ ਅਸੀਂ ਸ਼ਰਧਾ ਭੇਟ ਕਰਨ ਆਉਂਦੇ। ਦੇਖੋ ਹਾਂਜੀ, ਹੁਣ ਆਪਾਂ ਐਂਡ ਤੇ ਆਉਣਾ ਜੀ। ਦੇਖੋ ਇਹਨੇ ਸ਼ੇਰ ਮੁਹੰਮਦ ਨੇ ਐਡਾ ਜ਼ੁਲਮ ਕੀਤਾ, ਬੀਬੀ ਨੂੰ ਵੀ ਕਤਲ ਕੀਤਾ। ਇੱਕ ਹਾਅ ਦਾ ਨਾਅਰਾ ਉਹਨੇ ਤਾਂ ਮਾਰਿਆ ਸੀ ਵੀ ਬੀਬੀ ਦੀ ਖਾਤਰ। ਇੱਕ ਉਹਨੂੰ ਦੂਜਾ ਇਹ ਸੀ ਕਾਰਨ, ਉਹ ਉੱਥੇ ਨਵਾਬ ਬਣਨਾ ਚਾਹੁੰਦਾ ਸੀ ਮਲੇਰਕੋਟਲੇ ਦਾ, ਆਪਣਾ ਸਰਹੰਦ ਦਾ। ਵਜੀਦ ਖਾਨ ਸੀ, ਇਹ ਮਲੇਰਕੋਟਲੇ ਸੀ, ਉਹ ਬਣਨਾ ਚਾਹੁੰਦਾ ਸੀ ਤੇ ਉਹਨੇ ਸੀ ਵੀ ਮੈਂ ਵੀ ਬਣਾਂ, ਵੀ ਉਹਨੂੰ ਇਹੀ ਸੀਗਾ ਦਿਮਾਗ 'ਚ। ਤੇ ਫਿਰ ਉਸ ਤੋਂ ਬਾਅਦ ਫਿਰ ਜਦੋਂ ਫਿਰ ਸਿੱਖਾਂ ਨੇ ਕੀ ਕੀਤਾ ਜੀ, ਸਿੱਖਾਂ ਨੇ ਜਦੋਂ 1947 'ਚ ਪਾਰਟੀਸ਼ਨ ਹੋਈ ਆ ਤੇ ਉਸ ਮੌਕੇ ਸਿੱਖਾਂ ਨੇ ਕੀ ਕੀਤਾ? ਸਿੱਖਾਂ ਨੇ ਵੀ ਸਾਰੇ ਉੱਧਰ, ਕਿਉਂਕਿ ਸਿੱਖਾਂ ਨੂੰ ਕਤਲ ਕੀਤਾ ਇਹਨਾਂ ਨੇ, ਤੇ ਵੀ ਸਿੱਖਾਂ ਨੂੰ ਨਾਰੋਵਾਲ ਸਟੇਸ਼ਨ, ਨਾਰੋਵਾਲ ਸਟੇਸ਼ਨ ਆਉਂਦਾ ਪਾਕਿਸਤਾਨ ਦੇ ਬਾਰਡਰ ਤੇ ਆ, ਅਖੀਰਲਾ ਸਟੇਸ਼ਨ ਆਉਂਦਾ ਜੀ, ਤੇ ਆਪਣਾ ਗੁਰਦਾਸਪੁਰ ਵਾਲੀ ਸਾਈਡ ਤੇ ਨਾ ਵੀ ਨਾਰੋਵਾਲ ਦਾ ਸਟੇਸ਼ਨ। ਸਭ ਤੋਂ ਪਹਿਲਾਂ ਮੁਸਲਮਾਨਾਂ ਨੇ ਗੱਡੀ ਸਿੱਖਾਂ ਦੀ ਉੱਥੇ ਵੱਢੀ, ਸਭ ਤੋਂ ਪਹਿਲਾਂ ਗੱਡੀ ਵੱਢੀ ਆ। ਉਸ ਤੋਂ ਬਾਅਦ ਇੱਧਰ ਸਿੱਖ ਆ ਰਹੇ, ਮੁਸਲਮਾਨ ਆ ਰਹੇ ਸੀ। ਫਿਰ ਮਹਾਰਾਜਾ ਪਟਿਆਲੇ ਨੇ ਦੋ ਗੱਡੀਆਂ ਵੱਢੀਆਂ ਤੇ ਨਾਲ ਹੀ ਉੱਥੇ ਰੁੱਕਾ ਭੇਜਿਆ ਉਹਨਾਂ ਕੋਲ, ਰੁੱਕਾ ਮਤਲਬ ਚਿੱਠੀ ਭੇਜੀ ਡਰਾਈਵਰ ਦੇ ਹੱਥ, ਜੇ ਸਾਡੀ ਇੱਕ ਗੱਡੀ ਵੱਢੋਗੇ, ਅਸੀਂ ਦੋ ਵੱਢਾਂਗੇ ਤੁਹਾਡੀਆਂ। ਫਿਰ ਕਤਲੇਆਮ ਬਹੁਤ ਜ਼ਿਆਦਾ ਗਿਣਤੀ 'ਚ ਉਹਨਾਂ ਦੇ ਵਿੱਚ ਗੁੱਜਰਾਂਵਾਲਾ ਤੇ ਵੀ ਉਹ ਉੱਧਰੋਂ ਆਪਣਾ ਗੁੱਜਰਾਂਵਾਲਾ, ਸਿਆਲਕੋਟ 'ਚ ਹਿੰਦੂ ਬਹੁਤ ਸੀਗੇ, ਹਿੰਦੂਆਂ ਦੀ ਗੱਡੀ ਵੀ ਬਹੁਤ ਵੱਢੀਆਂ ਗਈਆਂ, ਹਿੰਦੂਆਂ ਦਾ ਨੁਕਸਾਨ ਬਹੁਤ ਹੋਇਆ। ਉਸ ਮੌਕੇ ਫਿਰ ਪਟੇਲ ਨੇ, ਉਹ ਹਿੰਦੂ ਜਾ ਕੇ ਦਿੱਲੀ ਵੀ ਉਹਨਾਂ ਨੇ ਵੀ ਕਾਫੀ ਕੁਛ ਬੋਲੇ ਵੀ ਕਹਿੰਦੇ ਵੀ ਪਟੇਲ ਕੋਲ ਵੀ ਕਹਿੰਦੇ ਵੀ ਸਿੱਖਾਂ ਕਰਕੇ ਸਾਡਾ ਨੁਕਸਾਨ ਹੋਇਆ, ਸਿੱਖਾਂ ਦੇ ਕਤਲ ਕੀਤਾ ਉਹਨਾਂ ਨੇ, ਕਹਿੰਦੇ ਵੀ ਸਾਨੂੰ ਕਤਲ ਕਰਤਾ। ਫਿਰ ਉਸ ਮੌਕੇ ਪਟੇਲ ਨੇ ਕਿਹਾ, ਸਿੱਖ ਇੱਕ ਜਰਾਇਮ ਪੇਸ਼ਾ ਕੌਮ ਆ। ਤੇ ਸਰਦਾਰ ਕਪੂਰ ਸਿੰਘ ਜਗਰਾਉਂ ਦੇ ਸੀ, ਉਹਨਾਂ ਦੇ ਕੋਈ ਜੋ ਗੱਲ ਆਈ ਤੇ ਡੀਸੀ ਸੀ ਲੱਗੇ ਹੋਏ, ਤੇ ਉਹ ਕਹਿੰਦੇ ਵੀ ਆਰਡੀਨੈਂਸ ਜਾਰੀ ਕਰਤਾ ਵੀ ਇੱਥੇ ਵੀ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਆ। Sikhs are criminals actually. They just consider them as criminals. ਉਹ ਕਹਿੰਦਾ ਵੀ ਨਹੀਂ, ਮੈਂ ਨਹੀਂ ਮੰਨਦਾ। ਤੁਸੀਂ ਸਿੱਖਾਂ ਦਾ ਨਾਂ ਕਿਉਂ ਲਿਆ? ਵੀ ਕਹੋ ਵੀ ਜਿਹੜਾ ਵੀ ਕੋਈ ਜੁਰਮ ਕਰੂ, ਉਹੀ ਤੋਂ ਵੀ ਕ੍ਰਿਮੀਨਲ ਆ ਸਿੱਖਾਂ ਦਾ। ਉਹ ਫਿਰ ਉਹ ਰਿਜ਼ਾਈਨ ਕਰ ਗਏ ਸੀ, ਸਰਦਾਰ ਕਪੂਰ ਸਿੰਘ ਜਗਰਾਉਂ ਦੇ ਸੀ।
ਫਿਰ 1947 'ਚ, ਮੈਂ ਜਿਹੜੀ ਇੱਥੇ ਗੱਲ ਲੈਣਾ, 1947 ਸੰਨ ਦੇ ਵਿੱਚ ਸਿੱਖਾਂ ਨੇ ਡਿਕਲੇਅਰ ਕਰਤਾ। ਦੇਖੋ, ਸਿਰਫ ਹਾਅ ਦਾ ਨਾਅਰਾ ਮਾਰਨ ਕਰਕੇ ਇੱਕ ਮਲੇਰਕੋਟਲੇ ਮੁਹੰਮਦ ਖਾਨ ਨੇ, ਸ਼ੇਰ ਮੁਹੰਮਦ ਨੇ ਜਿਹੜਾ ਜ਼ੁਲਮ ਕੀਤਾ ਬੱਚੀ ਤੇ, ਬਾਬਾ ਬੰਦਾ ਸਿੰਘ ਬਹਾਦਰ ਨਾਲ ਲੜਿਆ ਤੇ ਸਾਰਾ ਕੁਝ ਕੀਤਾ, ਭਰਾ ਉਹਦਾ ਗੁਰੂ ਗੋਬਿੰਦ ਸਿੰਘ ਜੀ ਨਾਲ ਲੜਿਆ, ਸਭ ਕੀਤਾ। ਸਿਰਫ ਉਹਨੇ ਹਾਅ ਦਾ ਨਾਅਰਾ ਮਾਰਿਆ ਸੀ, ਉਹਦੇ ਪਿੱਛੇ ਕਾਰਨ ਕੀ ਸੀ ਉਹ ਦੱਸਤਾ। ਤੇ ਪਰ ਸਿੱਖਾਂ ਨੇ ਉੱਥੇ ਜਿਹੜੀ ਮਲੇਰਕੋਟਲੇ ਰਿਆਸਤ ਸੀਗੀ, ਉੱਥੇ ਕਹਿੰਦਾ ਵੀ ਜਿਹੜਾ ਵੀ ਮੁਸਲਮਾਨ ਹੈ ਇਸ ਮਲੇਰਕੋਟਲੇ ਤੇ ਨਹਿਰ ਇੱਕ ਆਉਂਦੀ ਹੈ, ਮੈਂ ਗਿਆ ਤੇ ਵੀ ਮੈਂ ਉੱਥੇ ਖੁਰਦ ਪਿੰਡ ਵੀ ਟੂਰਨਾਮੈਂਟ ਵੀ ਕਰਾਉਂਦਾ ਰਿਹਾ ਤੇ ਉੱਥੇ ਨਾਲ ਹੀ ਆ। ਤੇ ਉੱਥੇ ਨਹਿਰ ਸੀਗੀ, ਨਹਿਰ ਦੇ ਪਾਸੇ ਮਲੇਰਕੋਟਲਾ ਰਿਆਸਤ ਆ ਜਾਂਦੀ ਸੀ। ਜਿਹੜਾ ਵੀ ਮੁਸਲਮਾਨ ਮਲੇਰਕੋਟਲੇ ਚ ਵੜ ਗਿਆ, ਸਿੱਖਾਂ ਨੇ ਕੋਈ ਕਤਲ ਨਹੀਂ ਕੀਤਾ, ਸਿੱਖਾਂ ਨੇ ਉਹਦੀ ਪ੍ਰੋਟੈਕਸ਼ਨ ਕੀਤੀ ਆ, ਪ੍ਰੋਟੈਕਟ ਕੀਤੀ ਆ ਮੁਸਲਮਾਨ। ਉੱਥੋਂ ਕੋਈ ਨਹੀਂ ਵੱਢਿਆ ਗਿਆ ਮੁਸਲਮਾਨ। ਤੇ ਬਾਕੀ ਇੱਥੇ ਸਾਡੇ ਨਾਲ ਜਗਰਾਉਂ ਦੇ ਅਲੀਗੜ੍ਹ ਬਹੁਤ ਹੋਇਆ ਨੁਕਸਾਨ ਮੁਸਲਮਾਨਾਂ ਦਾ, ਤੇ ਹਲਵਾਰੇ ਪਿੰਡ 'ਚ ਹੋਇਆ, ਆਂਲੂ ਪਿੰਡ 'ਚ ਹੋਇਆ, ਬਹੁਤ ਸਾਰੇ ਪਿੰਡ, ਜਿੰਨੇ ਪਿੰਡ ਸੀ, ਕਿਉਂਕਿ ਉੱਧਰ ਵੀ ਬਹੁਤ ਕਰ ਰਹੇ ਸੀਗੇ। ਉੱਧਰ ਆਪਣੇ ਸ਼ੇਖੂਪੁਰੇ ਬਹੁਤ ਕਤਲ ਹੋਏ, ਵੀ ਆਪਣੇ ਵੀ ਕਾਫੀ ਕੁਛ ਹੋਇਆ ਸਿੱਖਾਂ ਦਾ, ਤੇ ਸਿੱਖਾਂ ਦੀਆਂ ਕੁੜੀਆਂ ਅਗਵਾ ਕੀਤੀਆਂ ਗਈਆਂ, ਹੋਰ ਕੀਤਾ ਗਿਆ ਇੱਧਰ ਫਿਰ, ਪਰ ਸਿੱਖਾਂ ਨੇ ਕੋਈ ਨੁਕਸਾਨ ਨਹੀਂ ਕੀਤਾ ਜੀ, ਵੱਡੀ ਗੱਲ ਹੈ ਇਹਨਾਂ ਦਾ ਮਲੇਰਕੋਟਲੇ ਦਾ। ਪਰ ਉੱਧਰ ਪਾਸੇ ਕਾਦੀਆਂ ਸੀ, ਤੇ ਵੀ ਉਹ ਕਾਦੀਆਂ 'ਚ ਵੀ ਨਹੀਂ ਮੁਸਲਮਾਨਾਂ ਦਾ, ਉੱਥੇ ਕਾਦੀਆਂ 'ਚ ਕੀ ਕਿਹਾ ਨੇ? ਉੱਥੇ ਦੇਖੋ ਜੀ, ਇਹਨਾਂ ਨੇ ਵੱਡੇ ਵੱਡੇ ਬੋਰਡ ਲਾਤੇ ਲਿਖ ਕੇ, ਵਖਤ ਪਾਇਆ ਕਾਦੀਆਂ ਲਿਖ ਲੇਖ ਕੁਰਾਨ, ਵਖਤ ਪਾਇਆ ਕਾਦੀਆਂ, ਗੁਰੂ ਸਾਹਿਬ ਦੀ ਬਾਣੀ ਨਹੀਂ ਜੇ ਜਪੁਜੀ ਸਾਹਿਬ, ਵਖਤ ਪਾਇਆ ਕਾਦੀਆਂ ਲਿਖ ਲੇਖ ਕੁਰਾਨ, ਥਿਤ ਪਰ ਜੋਗੀ ਰੁਤਬਾ ਨਾ ਕੋਈ, ਜਾ ਕਰਤਾ ਸ੍ਰਿਸ਼ਟੀ ਆਪੇ ਸੋਈ, ਕਿਵ ਕਰ ਕਿਵ ਸਾਈ ਕਿਵ ਜਾਣਨਾ, ਉਹ ਸਾਰੀ ਤੁਕ ਲਿਖ ਕੇ ਲਾਤੇ ਵੀ ਵਖਤ ਨਾ ਪਾਇਆ ਕਾਦੀਆਂ, ਵੀ ਸਾਨੂੰ ਵਖਤ ਨਾ ਪਾਉਣ ਸਿੱਖ। ਉੱਥੇ ਵੀ ਸਿੱਖਾਂ ਦੇ ਵੀ ਕਾਦੀਆਂ 'ਚ ਵੀ ਨਹੀਂ ਸਿੱਖਾਂ ਨੇ ਕੋਈ ਨੁਕਸਾਨ ਕੀਤਾ। ਇੱਧਰ 1947 'ਚ ਇੱਧਰ ਮਲੇਰਕੋਟਲੇ 'ਚ ਵੀ ਨਹੀਂ ਕੋਈ ਨੁਕਸਾਨ ਕੀਤਾ। ਮਲੇਰਕੋਟਲੇ 'ਚ ਮੁਸਲਮਾਨ ਵੱਸਦੇ, ਪਰ ਇਹਨਾਂ ਨੇ ਵੀ ਸਾਡੇ ਜ਼ੁਲਮ ਕੀਤਾ। ਮੇਰਾ ਕਹਿਣ ਦਾ ਮਤਲਬ ਇਹ ਆ, ਜਿੱਥੇ ਅਸੀਂ ਸ਼ਰਧਾਂਜਲੀ ਦਿੰਦੇ ਹਾਂ ਸਾਹਿਬਜ਼ਾਦਿਆਂ ਨੂੰ, ਏਡੀ ਵੱਡੀ ਕੁਰਬਾਨੀ ਆ, ਉੱਥੇ ਬੀਬੀ ਅਨੂਪ ਕੌਰ ਨੂੰ ਵੀ ਇਹਨਾਂ ਦੇ ਵੀ ਉਹ ਬੱਚੀ ਉਹਨਾਂ ਦੇ ਨਾਲ, ਸਾਹਿਬਜ਼ਾਦੇ ਨਾਲ ਖੇਡਦੀ ਹੁੰਦੀ ਸੀ, ਉਹਨਾਂ ਵੀ ਇਹਨਾਂ ਨੇ ਸ਼ੇਰ ਮੁਹੰਮਦ ਨੇ ਇੱਕ ਜਾ ਕੇ ਜ਼ੁਲਮ ਕੀਤਾ। ਇਹੀ ਬੇਨਤੀ ਹੈ ਜੀ, ਭੁੱਲ ਚੁੱਕ ਦੀ ਮਾਫੀ ਦਿਓ। ਇਹ ਜਿਹੜੀ ਵੀ ਸਾਰੀ ਆ, ਇਹ ਵੀ ਸਾਰੀ ਚੀਜ਼ ਨਾ ਵੀ ਅਸੀਂ ਦੱਸਣੀ ਚਾਹੁੰਦੇ ਸੀ, ਕਾਫੀ ਸਟੱਡੀ ਕਰਕੇ ਨਾ ਵੀ ਇਹ ਦੱਸਣ ਲੱਗਾ। ਜਿਹੜਾ ਦਰਗਾਹ ਸ਼ਰੀਫ ਆ, ਉੱਥੇ ਬਹੁਤ ਵੱਡੀ ਦਰਗਾਹ ਸ਼ਰੀਫ ਆ ਜੀ ਸਰਹੰਦ, ਸਿੱਖਾਂ ਨੇ ਕੋਈ ਨੁਕਸਾਨ ਨਹੀਂ ਹੋਇਆ ਉੱਥੇ। ਤੁਸੀਂ ਜਾਓ ਅੱਜ ਕੱਲ੍ਹ, ਤੁਸੀਂ ਦੇਖੋ ਹੈਰਾਨ ਹੋ ਜਾਓਗੇ, ਉੱਥੇ ਮੁਸਲਮਾਨ ਦੇ ਕਬਰਾਂ ਅਫਗਾਨਿਸਤਾਨ ਚ ਮੁਸਲਮਾਨ ਆ ਕੇ ਦਫਨਾਉਂਦੇ ਉੱਥੇ। ਉੱਥੇ ਦੇ ਜਦੋਂ ਤੁਸੀਂ ਅੰਦਰ ਜਾਓਗੇ ਨਾ ਜੀ, ਅੰਦਰ ਉੱਥੇ ਜਾਓਗੇ, ਹੈਰਾਨ ਹੋਵੋਗੇ ਤੁਸੀਂ, ਜੋ ਕਿ ਅਖੀਰੀ ਗੱਲ ਦੱਸਣ ਲੱਗਿਆ, ਅੰਦਰ ਜਾਓਗੇ ਤਾਂ ਹੈਰਾਨ ਹੋ ਜਾਓਗੇ। ਉੱਥੇ ਸ਼ਹੀਦ ਊਧਮ ਸਿੰਘ ਦੀ ਵੀ ਅਸਥੀਆਂ ਉੱਥੇ ਦਫਨਾਈਆਂ ਹੋਈਆਂ। ਸ਼ਹੀਦ ਊਧਮ ਸਿੰਘ ਜਿਹਨੇ ਵੀ ਉੱਥੇ ਮਾਈਕਲ ਐਡਵਾਇਰ ਨੂੰ ਮਾਰਿਆ ਸੀਗਾ, ਤੇ ਉਹਦੀਆਂ ਵੀ ਅਸਥੀਆਂ ਉੱਥੇ ਦਫਨਾਈਆਂ ਹੋਈਆਂ, ਕਿਉਂਕਿ ਉਹਨੇ ਇਹਨਾਂ ਨੇ ਆਪ ਬਣਾ ਲਿਆ, ਉਹਨੇ ਤਾਂ ਨਹੀਂ ਕਿਹਾ ਸੀ ਕੁਛ ਵੀ ਮੇਰਾ ਨਾਮ ਵਿੱਚ ਰਾਮ ਮੁਹੰਮਦ ਸਿੰਘ ਆਜ਼ਾਦ, ਰਾਮ ਮੁਹੰਮਦ ਸਿੰਘ ਆਜ਼ਾਦ ਉਹ ਲਿਖਿਆ ਤੇ ਉੱਥੇ ਲਿਖ ਕੇ ਲਾਇਆ ਹੋਇਆ ਜੀ ਮੂਹਰੇ। ਮੈਂ ਗਿਆ ਉੱਥੇ ਦੇਖਿਆ, ਉੱਥੇ ਲਿਖਿਆ ਮੈਂ ਰਾਮ ਮੁਹੰਮਦ ਸਿੰਘ ਆਜ਼ਾਦ ਹਾਂ। ਉਹਦੀ ਉੱਥੇ ਕਬਰ ਬਣੀ ਹੈ ਤੇ ਸ਼ਹੀਦ ਊਧਮ ਸਿੰਘ ਦੀ ਅਸਥੀਆਂ ਉੱਥੇ ਦਫਨਾਈਆਂ। ਦੇਖੋ ਜੀ ਕਿੰਨਾ ਵਧੀਆ। ਅਸੀਂ ਅੱਜ ਪਿੰਡਾਂ 'ਚ ਇਹਨਾਂ ਨੂੰ ਵੀ ਲਿਆਉਣੇ ਆ ਵੀ ਨਿਕਾਹ ਕਰਾਉਂਦੇ ਆ। ਮੈਂ ਇੰਗਲੈਂਡ ਰਿਹਾ ਜੀ, ਇੰਗਲੈਂਡ 'ਚ ਦੇਖੋ ਹਜ਼ਾਰਾਂ ਕੁੜੀਆਂ ਇਹ ਲੈ ਕੇ ਗਏ ਆ ਤੇ ਪਾਕਿਸਤਾਨ ਲੈ ਕੇ ਗਏ ਆ, ਨਿਕਾਹ ਕਰਾਇਆ ਇਹਨਾਂ ਨੇ ਸਿੱਖਾਂ ਦੇ ਬੱਚਿਆਂ ਦਾ, ਉਹਨਾਂ ਦੇ ਮਾਂ ਪਿਓ ਵੀ ਤੜਫ ਤੜਫ ਕੇ ਮਰ ਗਏ ਵਿਚਾਰੇ। ਇਹੀ ਬੇਨਤੀ ਹੈ ਜੀ, ਭੁੱਲਾਂ ਚੁੱਕ ਮਾਫੀ ਦਿਓ। ਆਪਾਂ ਇਸ ਵੀ ਸਤਿਕਾਰ ਨਾਲ ਸਾਹਿਬਜ਼ਾਦਿਆਂ ਨੂੰ ਵੀ ਆਪਾਂ ਸ਼ਰਧਾਂਜਲੀ ਭੇਟ ਕਰਦੇ ਹਾਂ, ਨਾਲ ਹੀ ਬੀਬੀ ਅਨੂਪ ਕੌਰ ਜੀ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ। ਇਹੀ ਬੇਨਤੀ ਹੈ, ਭੁੱਲਾਂ ਚੁੱਕ ਮਾਫੀ ਦਿਓ। ਅੰਤ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।